ਸਾਡੀ ਜਾਨ ਹੈ, ਜਦੋਂ ਮਰਜ਼ੀ ਉਹ ਲੈ ਲੈ, ਉਹਦੇ ਅੱਗੇ ਸਰੈਂਡਰ ਕਰ ਦੇ। ਜਦੋਂ ਸਰੈਂਡਰ ਕਰੋ ਤੇ ਫਿਰ ਮੈਂ ਇੱਕ ਪ੍ਰੇ ਕੀਤੀ ਸੀ ਬਾਬਾ, ਉਹ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਦਾ। 5 ਸਾਲ ਉਹ ਪ੍ਰੇ ਦੀ ਆਸ ਐਕੋ ਹੁੰਦੀ ਨਾ ਜਿਹੜੀ ਮੇਰੀ ਮਦਦ ਕਰਦੀ, ਉਹ ਪ੍ਰੇ ਇਹ ਸੀ ਕਿ ਐ ਮੇਰੇ ਮਾਲਿਕ, ਐ ਮੇਰੇ ਭਗਵਾਨ, ਜ਼ਿੰਦਗੀ ਦੀ ਹੈ तो जीने का हुनर भी देना, ਜ਼ਿੰਦਗੀ ਦੀ ਹੈ तो जीने का हुनर भी देना, मेरे उलझे हुए ख्वाबों के उसूलों को तराजू दे दे, मेरे भगवान मुझे जज्बात पे काबू दे दे, मैं समंदर भी किसी गैर के हाथों से ना लूं और एक कतरा भी समंदर है वे तू दे।
ਕਿੱਥੇ ਗੱਲ ਆ ਕਈ ਮੈਂ ਠੀਕ ਕਹਿ ਰਿਹਾ।
ਏਦਾਂ ਚੀਰ ਕੇ ਦੇਖ ਲਿਓ, ਵਿੱਚੋਂ ਮੋਤੀ ਨਿਕਲੂਗਾ। ਬਹੁਤ ਅੱਛਾ ਮਾਹੌਲ ਹੈ, ਬਹੁਤ ਪੋਜ਼ੀਟਿਵ ਰਿਸਪਾਂਸ ਹੈ। ਪਬਲਿਕ ਆਮ ਖਾਸ, ਪੜ੍ਹੇ ਲਿਖੇ, ਇੰਟੈਲੈਕਚੁਅਲ, ਬੌਧਿਕ, ਕਿਸਾਨ, ਮਜ਼ਦੂਰ, ਇੰਡਸਟਰੀਲਿਸਟ ਬੜਾ ਪਿਆਰ ਦੇ ਰਹੇ ਨੇ। ਬਸ ਉਹ ਹਰ ਮਾਸ਼ਰੇ 'ਚ, ਹਰ ਸਮਾਜ 'ਚ ਕੁਛ ਇੱਕ ਲੋਕ ਐਸੇ ਹੁੰਦੇ ਆ ਜਿਹੜੇ ਤੁਹਾਨੂੰ ਕੁਦਰਤ ਵੱਲੋਂ ਹੀ ਇੱਕ ਹੁਕਮ ਹੈ, ਉੱਧਰੋਂ ਥੋੜ੍ਹੀ ਜਿਹੀ ਤਕਲੀਫ ਮਿਲਦੀ ਹੈ, ਉਹ ਵੀ ਠੀਕ ਹੋ ਜਾਏਗੀ, ਮਾਲਕ ਸੱਚੇ ਪਾਤਸ਼ਾਹ ਠੀਕ ਕਰਨਗੇ।
ਪਰ ਜਿਹੜੀ ਗੱਲ ਚੱਲ ਰਹੀ ਸੀ, ਕਹਿੰਦੇ ਕਿਸਾਨਾਂ ਦੇ ਵਿਰੋਧ ਦੀ ਚੱਲ ਰਹੀ ਸੀ, ਉਹ ਡੇ ਬਾਈ ਡੇ ਜਿਹੜਾ ਹੁਣ ਲੱਗ ਨਹੀਂ ਰਿਹਾ ਵੀ ਡਾਊਨ ਹੋ ਰਿਹਾ ਜੀ।
ਨਹੀਂ, ਵੱਧ ਰਿਹਾ ਅਜੇ ਤਾਂ, ਪਰ ਹੋ ਜਾਏਗਾ ਠੀਕ। ਮੈਨੂੰ ਬਹੁਤ ਯਕੀਨ ਹੈ ਕਿ ਮੁਹੱਬਤ 'ਚ ਇੰਨੀ ਪਾਵਰ ਹੈ। ਹੁਣ ਦੇਖੋ ਨਾ, ਅੱਗ ਕਿੰਨੀ ਮਤਲਬ ਵਜਦ ਵਿੱਚ ਆਈ ਹੁੰਦੀ ਹੈ, ਉਹਦਾ ਜਿਹੜਾ ਰੂਪ ਵਿਰਾਟ ਕਿੰਨਾ ਹੁੰਦਾ ਅਗਨੀ ਦਾ। ਪਾਣੀ ਜਦੋਂ ਪਾਉਂਦੇ ਹਾਂ ਬੁਝ ਜਾਂਦੀ। ਮੁਹੱਬਤ ਜਿਹੜੀ ਹੈ ਉਹ ਠੰਡੇ ਨਿਰਮਲ ਸੀਤ ਜਲ ਦੀ ਤਰ੍ਹਾਂ ਆ, ਉਹ ਕਾਲਜੇ ਨੂੰ ਠੰਡਾ ਕਰਦੀ ਰਹੇਗੀ। ਅਜੇ ਥੋੜ੍ਹਾ ਜਿਹਾ ਨਫ਼ਰਤ ਹੈ ਦਿਲਾਂ 'ਚ, ਨਜ਼ਰਾਂ 'ਚ, ਮੈਨੂੰ ਲੱਗਦਾ ਹੈ ਮਾਲਕ ਕਿਰਪਾ ਕਰਨਗੇ।
ਪਰ ਜਿਸ ਤਰੀਕੇ ਨਾਲ ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ, ਮੰਡੀਆਂ ਦੀ ਗੱਲ ਕਰੀਏ ਤੇ ਜੋ FCI ਵੱਲੋਂ ਜਿਹੜੀਆਂ ਫੈਸਿਲਿਟੀਆਂ ਹੁਣ ਦਿੱਤੀਆਂ ਜਾ ਰਹੀਆਂ, ਕਿਸਾਨ ਬਹੁਤ ਖੁਸ਼ ਨੇ ਉਸ ਚੀਜ਼ ਨੂੰ ਲੈ ਕੇ।
ਕਿਸਾਨ ਤਾਂ ਬਹੁਤ ਖੁਸ਼ ਹੈ, ਹਰ ਹਰ ਮਹੀਨੇ ਮੇਰਾ ਖਿਆਲ 2000 ਰੁਪਈਆ ਆਉਂਦਾ ਖਾਤੇ 'ਚ। ਮੰਡੀਆਂ ਵਾਲੇ ਖੁਸ਼ ਆ, ਆੜ੍ਹਤੀਆਂ ਨੂੰ ਜੇ ਕੋਈ ਪ੍ਰੋਬਲਮ ਹੈ ਮੈਨੂੰ ਹੁਕਮ ਕਰਨ, ਬਦਲ ਵੀ ਦੇਵਾਂਗੇ। ਈਵਨ ਪੱਲੇਦਾਰਾਂ ਨੂੰ ਕੋਈ ਪ੍ਰੋਬਲਮ ਹੈ, ਮੈਂ ਤਾਂ ਪੱਲੇਦਾਰਾਂ ਤੱਕ ਸੋਚਦਾ, ਰੇਹੜੀ ਪਟਰੀ ਤੱਕ ਸੋਚਦਾ, ਕਿਉਂਕਿ ਮੈਂ ਆਪ ਬੜੇ ਧੱਕੇ ਖਾਧੇ, ਪੈਦਲ ਚੱਲਿਆ।
ਗਰੀਬੀ ਦੀ ਪਰਿਭਾਸ਼ਾ ਕੀ ਹੁੰਦੀ, ਸਾਡੇ ਤੋਂ ਜ਼ਿਆਦਾ ਕੌਣ ਜਾਣਦਾ? ਸੋ ਇਸ ਕਰਕੇ ਮੇਰਾ ਤਾਂ ਮਨ ਹੈ ਕਿ ਇਹ ਸਾਰੀਆਂ ਪ੍ਰੋਬਲਮਸ ਹੱਲ ਹੋਣ। ਔਰ
ਆਮ ਲੋਕ ਕਹਿੰਦੇ ਨੇ ਜਿਸ ਤਰੀਕੇ ਨਾਲ ਤੁਸੀਂ ਦਿੱਲੀ ਦੇ ਵਿੱਚ ਬਹੁਤ ਵੱਡੇ ਦੋ ਹਸਪੀਟਲ ਬਣਾਏ ਨੇ ਜੀ, ਜੇ ਆਪਾਂ ਮੋਗਾ ਦੀ ਗੱਲ ਕਰੀਏ ਤੇ ਮੋਗਾ ਦੇ ਵਿੱਚ ਕਰੀਬ 7 ਸਾਲ ਪਹਿਲਾਂ ਇੱਕ ਆਯੁਰਵੈਦਿਕ ਹਸਪੀਟਲ ਬਣਿਆ ਸੀ, ਪਰ ਉਹਦਾ ਅਜੇ ਤੱਕ ਉਦਘਾਟਨ ਨਹੀਂ ਹੋ ਸਕਿਆ ਜੀ।
ਜੀ, ਸਾਰਾ ਕੁਝ ਕਰਾਂਗੇ ਜੀ, ਜੋ ਕੰਮ ਰਹਿ ਗਏ ਨੇ ਉਹ ਕਰਾਂਗੇ। ਲੇਕਿਨ ਇਹ ਗੱਲ ਸਮਝਣ ਵਾਲੀ ਆ ਕਿ MP ਉਸੇ ਪਾਰਟੀ ਦਾ ਹੋਣਾ ਚਾਹੀਦਾ ਹੈ ਜਿਸ ਪਾਰਟੀ ਦੀ ਸੈਂਟਰ ਵਿੱਚ ਸਰਕਾਰ ਹੋਵੇ। ਸੈਂਟਰ ਨੇ ਦੇਣੇ ਹੁੰਦੇ ਫੰਡਸ, ਸੈਂਟਰ ਤੋਂ ਜੋ ਮਰਜ਼ੀ ਲਈ ਜਾਈਏ। ਇਹ ਤਾਂ ਸ਼ੋਰ ਹੈ ਨਾ ਕਿ 2024 'ਚ ਯਾਨੀ 400 ਦਾ ਦਾਅਵਾ ਕਰਦੇ ਆ, ਇੱਕ ਅੱਧੀ ਘੱਟ ਸਕਦੀ ਜਾਂ ਵੱਧ ਵੀ ਸਕਦੀ, ਪਤਾ ਕੋਈ ਨਹੀਂ ਮੋਦੀ ਸਾਹਿਬ ਦਾ। ਅਤੇ ਉਹਨਾਂ ਨੇ ਤਾਂ ਮਿਹਨਤ ਹੀ ਇੰਨੀ ਕੀਤੀ ਹੈ, ਮਿਹਨਤ ਦੇ ਸਿਰ 'ਤੇ, ਉਹ ਵਿਕਾਸ ਦੇ ਸਿਰ 'ਤੇ ਲੜਦੇ ਆ, ਹੋਰ ਕੋਈ ਨਹੀਂ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਕੰਮ ਰਹਿ ਗਏ ਆ ਉਹ ਦੁਬਾਰਾ ਉਹਨਾਂ ਨੂੰ ਨੇਪਰੇ ਵੀ ਚੜ੍ਹਾਵਾਂਗੇ ਅਤੇ ਉਦਘਾਟਨ ਵੀ ਉਹਨਾਂ ਤੋਂ ਕਰਵਾਵਾਂਗੇ।